ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋੜ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ।
ਇਹ ਕਿੱਦਣ ਦੀ ਗੱਲ ਆ?
ਇਹ ਅੱਜ ਆ ਰਾਤ ਦੀ ਜੀ।
ਇਹ ਕਿੰਨੇ ਕੁ ਵਜੇ, 2 ਕੁ ਵਜੇ ਦੇਖਿਆ ਜੀ?
2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ।
ਉਸ ਤੋਂ ਬਾਅਦ ਕਿਤੇ ਹੋਰ ਵੀ ਗਿਆ ਕੋਈ?
ਉਦੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਦੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ ਅਰਜੀਤ?
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਹਰ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇਤੀ ਜੀ। ਚਲੋ ਆਪਣਾ ਥੋੜਾ ਵੀ ਲੌਸਮੈਂਟ ਜੀ 3 ਕੁ ਵਜੇ, 3:30 ਵਜੇ ਲੌਸਮੈਂਟ ਕਰਾਤੀ ਸੀਗੀ।
ਪਿੰਡ 'ਚ ਅਨਾਉਂਸਮੈਂਟ ਕਰਵਾ ਦਿੱਤੀ? ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਜਾਊ, ਕਿਸ ਤਰ੍ਹਾਂ ਕੀਤਾ ਜਾਊ?
ਹਾਂ, ਨਾਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਮੇਰੀ ਮਿਸਿਸ ਸਰਪੰਚ ਆ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ CCTV ਕੈਮਰੇ ਤੋਂ ਅਸੀਂ ਵਾਇਰਲ ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਹੇਡੋਂ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇੱਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ। ਤੇ ਹੁਣ ਸਾਡੇ ਕੋਲ ਇਸ ਟਾਈਮ SHO Samrala ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ ਹੈ CCTV ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਚੀਤਾ ਹੀ ਹੈ। ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ, ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਹਾਂ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਾਰ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ।
ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਕੋਈ ਉਹਨੇ?
ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ, ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਫੱਟੜ ਕੀਤਾ ਗਿਆ। ਬੰਨੇ ਹੋਏ ਕੁੱਤੇ ਸੀਗੇ, ਦੋਨਾਂ ਤੇ ਹਮਲਾ ਕੀਤਾ ਗਿਆ। ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਚੀਤਾ ਹੀ ਹੈ।
ਹਾਂਜੀ, ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ। ਇੱਥੇ ਸਾਨੂੰ ਇਤਲਾਹ ਮਿਲੀ ਆ ਵੀ ਚੀਤਾ ਮਤਲਬ ਆ ਗਿਆ ਹੈ ਸਰਦਾਰ ਨਾਜਰ ਸਿੰਘ ਦੇ ਘਰੇ। ਅਸੀਂ ਮਹਿਕਮੇ ਨੂੰ, ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ, ਉਹ ਵੀ ਪਹੁੰਚ ਰਹੇ ਨੇ ਦੇਖੋ।
ਤੁਸੀਂ ਛਾਣਬੀਣ ਕੀਤੀ, ਦੇਖੇ CCTV ਕੈਮਰੇ?
ਜੀ, ਸੀਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਖੰਗਾਲ ਰਹੇ ਹਾਂ, ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ।
ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਇਹਨੇ?
ਜਿਵੇਂ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਇਹ ਮਤਲਬ ਖਾਧਾ, ਪਰ ਨਾਰਮਲੀ ਲੈ ਗਏ ਸੀ ਇਹ ਪਿੰਡ ਦੇ ਵਾਸੀ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ, ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜ਼ਰੂਰ ਆਇਆ ਹੋਇਆ ਜਾਨਵਰ ਚੀਤਾ ਜੀ। ਬਿਲਕੁਲ ਸਰ, ਬਿਲਕੁਲ ਜੀ, ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਤੇ ਸੰਬੰਧਿਤ ਮਹਿਕਮਾ ਵੀ ਆ ਗਿਆ, ਅਸੀਂ ਜਲਦੀ ਕਵਰ ਕਰ ਲਾਂਗੇ। ਅਸੀਂ ਇਹ ਤਾਂ ਮਤਲਬ ਸੁਚੇਤ ਰਹਿਣ ਜੀ, ਜਿੱਤੇ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ।